ਬਬਲਪ੍ਰੀਤ ਕੌਰ ਬਾਰੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਵਧੀਆ ਜੀ। ਜਿਹੜੀ ਇਹ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਬਹੁਤ ਵਧੀਆ ਕਲੈਕਸ਼ਨ ਹੈ, ਆਫਰ ਹੈ ਜੀ, ਇੱਕ ਸੂਟ ਦੇ ਨਾਲ ਇੱਕ ਸੂਟ ਜੁੱਤੀ ਫ੍ਰੀ। ਠੀਕ ਹੈ, ਸੂਟ ਦੇ ਨਾਲ ਤੁਹਾਨੂੰ ਜੁੱਤੀ ਫ੍ਰੀ ਦੇਵਾਂਗੇ। ਇਹ ਆਫਰ ਹੈਗੀ ਹੈ ਜੀ ਰੱਖੜੀ ਤੱਕਰ। ਠੀਕ ਹੈ, ਬਹੁਤ ਸੋਹਣਾ ਸੂਟ ਹੈ, ਉੱਪਰ ਹੈਂਡ ਪੇਂਟ ਦਾ ਸੂਟ ਹੈ ਜੀ, ਦੁਪੱਟਾ ਨਾਲ ਮਸਲੀਨ ਦਾ, ਕਾਟਨ ਦਾ ਸਟੱਫ ਰਹੂਗਾ, ਨਾਲ ਮਸਲੀਨ ਦਾ ਦੁਪੱਟਾ ਰਹੂਗਾ, ਨਾਲ ਜੁੱਤੀ ਫ੍ਰੀ ਦੇਵਾਂਗੇ ਜੀ। ਠੀਕ ਹੈ, ਆਫਰ ਹੈਗੀ, ਰੱਖੜੀ ਤੱਕਰ ਦੀ ਆਫਰ ਹੈ। ਜਿੰਨਾ ਅਗਲੇ ਦਾ ਸਾਈਜ਼ ਹੋਊਗਾ, ਜੁੱਤੀ ਉਹੀ ਉਹ ਨਾਲ ਦਿੱਤੀ ਜਾਊਗੀ ਜੀ। ਇਹ ਨਹੀਂ ਗੀ ਵੀ ਜੁੱਤੀ ਛੋਟੀ ਜਾਂ ਵੱਡੀ ਦਿੱਤੀ ਜਾਊ, ਜਿਹੜੀ ਜੁੱਤੀ ਜਿਹੜੇ ਸੂਟ ਦੇ ਨਾਲ ਦਿੱਤੀ ਹੈ, ਸੇਮ ਜੁੱਤੀ ਦਿੱਤੀ ਜਾਊਗੀ ਜੀ। ਪਲੀਜ਼ ਮੈਨੂੰ ਜ਼ਿਆਦਾ ਵੱਧ ਤੋਂ ਵੱਧ ਸਪੋਰਟ ਕਰੋ, ਚੈਨਲ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਜੇ ਤੁਹਾਨੂੰ ਮੇਰੇ ਸੂਟ ਵਧੀਆ ਲੱਗੇ ਤਾਂ। ਮੇਰੀ ਕਲੈਕਸ਼ਨ, ਅਸੀਂ ਤੁਹਾਡੇ ਲਈ ਵਾਸਤੇ ਬਲੌਗ ਵੀ ਲੈ ਕੇ ਆਉਣੇ ਹੁੰਦੇ ਆ। ਠੀਕ ਹੈ, ਤੇ ਮੇਰੀ ਇੰਡੀਆ ਦੇ ਟਾਈਮ ਤੇ 11 ਵਜੇ ਤਾਂ ਆਉਂਦੀ ਆ ਸ਼ਾਰਟ ਵੀਡੀਓ ਤੇ ਲੌਂਗ ਵੀਡੀਓ ਆਉਂਦੀ ਆ ਇੰਡੀਆ ਦੇ ਟਾਈਮ ਤੇ 8 ਵਜੇ AM। ਜਿਹੜੀ ਜੁੱਤੀ ਨਾਲ ਦਿੱਤੀ ਹੋਊਗੀ, ਸੇਮ ਜੁੱਤੀ ਮਿਲੂਗੀ ਜੀ। ਵੀਡੀਓ ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੰਤ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।